ਹਲਕਾ ਡੇਰਾ ਬਾਬਾ ਨਾਨਕ ਦੇ ਥਾਣਾ ਕੋਟ ਸੂਰਤ ਮੱਲੀ ਅਧੀਨ ਪੈਂਦੇ ਪਿੰਡ ਢਿਲਵਾਂ 'ਚ NIA ਟੀਮ ਵੱਲੋਂ ਤੜਕਸਾਰ ਕੀਤੀ ਗਈ ਰੇਡ। ਅੱਜ ਤੜਕਸਾਰ NIA ਦੀ ਟੀਮ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਦੇ ਥਾਣਾ ਕੋਟਲੀ ਸੂਰਤ ਮੱਲੀ ਦੇ ਪਿੰਡ ਢਿਲਵਾਂ ਵਿੱਚ ਰੇਡ ਕੀਤੀ ਗਈ। ਜਾਣਕਾਰੀ ਅਨੁਸਾਰ ਪਿੰਡ ਢਿਲਵਾਂ ਦੇ ਨੌਜਵਾਨ ਗੁਰਸਿਮਰਨ ਸਿੰਘ ਪੁੱਤਰ ਗੁਰਨਾਮ ਸਿੰਘ ਦੇ ਘਰ NIA ਦੀ ਟੀਮ ਵੱਲੋਂ ਪੁੱਛਗਿੱਛ ਕੀਤੀ ਗਈ। ਇਸ ਗੁਰਸਿਮਰਨ ਸਿੰਘ ਇੱਕ ਸੌ ਅੱਠ ਐਂਬੂਲੈਂਸ ਗੱਡੀ ਤੇ ਕੰਮ ਕਰਦਾ ਹੈ। ਇਸੇ ਤਰ੍ਹਾਂ ਪਿੰਡ ਕੋਟਲੀ ਸੂਰਤ ਮੱਲੀ ਦੇ ਨੌਜਵਾਨ ਜਗਰੂਪ ਸਿੰਘ ਅਤੇ ਨੌਜਵਾਨ ਮਨਦੀਪ ਸਿੰਘ ਸੋਨੂ ਦੇ ਘਰ ਵੀ NIA ਟੀਮ ਵੱਲੋਂ ਰੇਡ ਕੀਤੀ ਗਈ। ਇਸ ਮੌਕੇ ਜਦੋਂ ਮੀਡੀਆ ਟੀਮ ਵੱਲੋਂ NIA ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵੱਲੋਂ ਮੀਡੀਆ ਤੋਂ ਦੂਰੀ ਬਣਾਈ ਰੱਖੀ। ਇਸ ਮੌਕੇ ਜਦੋਂ ਨੌਜਵਾਨ ਮਨਦੀਪ ਸਿੰਘ ਸੋਨੂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਉਹ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ ਅਤੇ ਅੰਮ੍ਰਿਤਸਰ ਕਿਸੇ ਢਾਬੇ ਤੇ ਮਿਹਨਤ ਮਜ਼ਦੂਰੀ ਕਰਦਾ ਹੈ। ਨੌਜਵਾਨ ਮਨਦੀਪ ਸਿੰਘ ਨੇ ਅੱਗੇ ਦੱਸਿਆ ਕਿ ਉਹ ਕਿਸੇ ਅਪਰਾਧ ਜਾਂ ਗੈਂਗਸਟਰ ਨਾਲ ਸੰਬੰਧ ਨਹੀਂ ਰੱਖਦਾ, ਉਸ ਦਾ ਕਿਸੇ ਨਾਲ ਕੋਈ ਸੰਬੰਧ ਨਹੀਂ ਹੈ। ਉਹਨਾਂ ਕਿਹਾ ਕਿ ਅੱਜ NIA ਟੀਮ ਵੱਲੋਂ ਪੁੱਛਗਿੱਛ ਕੀਤੀ ਗਈ ਹੈ ਅਤੇ ਫਿਰ ਪੁੱਛਗਿੱਛ ਲਈ ਸੱਦਿਆ ਗਿਆ ਹੈ। ਇਸ ਜਾਂਚ ਵਿੱਚ ਮੇਰੇ ਵੱਲੋਂ NIA ਟੀਮ ਦਾ ਪੂਰਾ ਸਹਿਯੋਗ ਕੀਤਾ ਜਾ ਰਿਹਾ ਹੈ।
ਮਨਦੀਪ ਸਿੰਘ ਜੀ।
ਮਨਦੀਪ ਜੀ, ਅਹ ਕੀ ਕਰਦੇ ਹੋ, ਪਰਿਵਾਰ ਚ ਕੌਣ ਕੌਣ?
ਪਰਿਵਾਰ 'ਚ ਮੇਰੇ ਡੈਡੀ ਆ, ਮੰਮੀ ਆ, ਦੋ ਬ੍ਰਦਰ ਆ, ਇੱਕ ਬ੍ਰਦਰ ਬਾਹਰ ਆ ਜੀ, ਬਾਹਰ ਦੁਬਈ ਆ ਜੀ।
ਬਾਹਰ ਕਿੱਥੇ?
ਅਤੇ ਮੈਂ ਖੁਦ ਢਾਬੇ 'ਤੇ ਕੰਮ ਕਰਦਾ ਹਾਂ ਜੀ।
ਅੱਛਾ, ਅੱਜ ਕੀ ਹੋਇਆ?
ਹਾਂਜੀ, ਅਤੇ ਮੈਂ ਆਪਣੇ ਘਰ ਦੇ ਹਾਲਾਤਾਂ ਕਰਕੇ ਜੀ ਬਾਹਰ ਕੰਮ ਕਰਦਾ ਹਾਂ ਜੀ।
ਅੱਜ ਕੀ ਹੋਇਆ?
ਅੱਜ ਸਾਡੇ ਘਰ ਐਨ ਆਈ ਦੀ ਟੀਮ ਆਈ ਸੀ ਜੀ, ਸਾਡੇ ਤੋਂ ਪੁੱਛਗਿੱਛ ਹੋਈ ਆ ਵੀ ਤੁਹਾਡੇ 'ਤੇ ਮਤਲਬ ਕੋਈ ਕਾਰਵਾਈ ਕਰਨ, ਅਤੇ ਇਸ ਕਰਕੇ ਸਾਡੇ 'ਤੇ ਇੱਦਾਂ ਦਾ ਕੋਈ ਚੀਜ਼ ਨਹੀਂ ਆ, ਸਾਡਾ ਕੋਈ ਸੰਬੰਧ ਨਹੀਂ ਆ ਕਿਸੇ ਨਾਲ, ਅਸੀਂ ਗਰੀਬ ਪਰਿਵਾਰ ਨਾਲ ਰਿਲੇਟਡ ਬੰਦੇ ਹਾਂ, ਅਸੀਂ ਆਪਣੇ ਆਪ ਨੂੰ ਨਿਰਦੋਸ਼ ਹਾਂ ਜੀ।
ਕਿਹੜੀ ਗੱਲੋਂ ਰੇਡ ਹੋਈ ਹੈ, ਦੱਸ ਕੇ ਗਏ?
ਰੇਡ ਕਹਿੰਦੇ ਤੁਹਾਡੀ ਕਿਸੇ ਨਾਲ ਗੱਲ ਹੁੰਦੀ ਹੈ ਜੀ, ਹੈਪੀ ਪਸ਼ੀਆ ਨਾਲ ਜੀ, ਪਰ ਸਾਡੀ ਕਿਸੇ ਨਾਲ ਕੋਈ ਗੱਲ ਨਹੀਂ ਜੀ ਹੁੰਦੀ ਜੀ, ਆਪਣਾ ਕੋਈ ਸੰਬੰਧ ਨਹੀਂ ਕਿਸੇ ਨਾਲ ਰੱਖਦੇ।
ਕਿੱਥੇ?
ਹਾਂਜੀ।
ਕਿੰਨਾ ਚਿਰ ਰੇਡ ਚੱਲੀ?
ਸਰ ਰੇਡ ਸਿਰਫ ਵੀਹ ਪੱਚੀ ਮਿੰਟ ਚੱਲੀ ਹੈ ਜੀ।
ਨਹੀਂ, ਸਾਢੇ ਸੱਤ ਵਜੇ ਆਏ ਜੀ?
ਹਾਂਜੀ ਹਾਂਜੀ, ਛੇ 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 ਵਜੇ ਦੇ ਆਏ ਜੀ।
ਢਾਈ ਤੋਂ ਤਿੰਨ ਘੰਟੇ ਰੇਡ ਅੰਦਰ ਕੋਈ ਫੋਲਾ ਫਾਲੀ ਕੀਤੀ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਤਲਾਸ਼ੀ ਲਈ ਹੈ ਜੀ ਘਰ ਦੀ। ਹਾਂਜੀ, ਪਰ ਕੋਈ ਨਹੀਂ ਮਿਲਿਆ ਜੀ।
ਹੂੰ।
ਹਾਂਜੀ।
ਕੀ ਲੱਗਦਾ ਕਿ ਕਿਉਂ ਅਹ ਜਿਹੜਾ ਵਾ ਇਹ ਇੰਨਾ ਲੰਬਾ ਸਮਾਂ ਰੇਡ ਚੱਲੀ ਤੇ ਤੁਹਾਡਾ ਹੀ ਕਿਉਂ ਨਾਮ ਆਇਆ?
ਸਰ ਸਾਡਾ ਨਾਮ ਇਸ ਕਰਕੇ ਲਿਆ ਕਿ ਉਹਨਾਂ ਨੂੰ ਕੋਈ ਸ਼ੱਕ ਸੀ ਸਾਡੇ 'ਤੇ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈ ਜੀ।
ਅੱਛਾ, ਇੱਕ ਜਗਰੂਪ ਸਿੰਘ ਨਾਮ ਦਾ ਵਿਅਕਤੀ ਆ, ਮੁੰਡਾ ਵਾ, ਉਹਦੇ ਘਰ ਵੀ ਰੇਡ ਹੋਈ, ਉਹ ਵੀ ਨਾਮ ਜੋੜਿਆ ਜਾ ਰਿਹਾ।
ਹਾਂਜੀ। ਬਟ ਸਰ ਮੈਨੂੰ ਉਹਨਾਂ ਦੇ ਬਾਰੇ ਕੁਝ ਨਹੀਂ ਪਤਾ ਜੀ।
ਦੋ ਘਰਾਂ 'ਚ ਰੇਡ ਹੋਈ।
ਹਾਂਜੀ।